ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਘਰ ਦੇ ਸਾਮਣੇ ਨਾ ਪਲਾਟ ਦੇ ਵਿੱਚ ਨਾ ਬਾਰਿਸ਼ਾਂ ਨਾਲ ਘਾਹ ਬੂਟੀ ਬਹੁਤ ਉੱਗਿਆ ਪਿਆ ਸੀਗਾ ਜੀ। ਅਸੀਂ ਆਖਿਆ ਵੀ ਚਲੋ ਸਾਫ਼ ਕਰ ਦਿੰਦੇ ਹਾਂ। ਫਿਰ ਪਾਈਆਂ ਟਰੈਕਟਰ ਦੇ ਮਗਰ ਹਲਾਂ। ਪਹਿਲਾਂ ਵਾਰਸ ਗੁਰਵਾਰਸ ਰੋਂਦਾ ਸੀ ਉੱਤੇ ਬਹਿਣਾ ਤੇ ਮੁੜ ਕੇ ਇੱਕ ਹੱਥ ਨਾਲ ਟਰੈਕਟਰ ਨਹੀਂ ਚੱਲਦਾ ਤੇ ਫਿਰ ਉਹਨੂੰ ਵਾਪਸ ਮੈਂ ਫੜ ਲਓ। ਫਿਰ ਆਪਾਂ ਚੰਗੀ ਤਰ੍ਹਾਂ ਮਾਰੀਆਂ ਹੱਲਾਂ। ਪਹਿਲਾਂ ਹੱਲਾਂ ਮਾਰ ਕੇ ਘਾਹ ਘੂਹ ਸਾਰਾ ਥੱਲੇ ਕਰਕੇ ਤੇ ਉੱਤੇ ਪਾ ਤੀ ਮਿੱਟੀ। ਮਿੱਟੀ ਪਾਉਣ ਤੋਂ ਬਾਅਦ ਹੁਣ ਗਾਂਹ ਸਿਆਲ ਆਉਂਦਾ ਜਾਂਦਾ ਜੀ, ਗੇਟ ਦੇ ਸਾਹਮਣੇ ਫਿਰ ਬਹਿ ਬੂ ਜਾਈਦਾ, ਕੋਈ ਸੰਦ ਡੱਕ ਲਈਦਾ। ਇਸ ਕਰਕੇ ਫਿਰ ਸਫਾਈ ਤੇ ਵੇਖੋ ਹੁਣ ਕਿਵੇਂ ਗਰਾਊਂਡ ਕਿੱਡਾ ਸੋਹਣਾ ਬਣ ਗਿਆ। ਐਂ ਲੱਗਦਾ ਜਿਵੇਂ ਪੂਰਾ ਗਰਾਊਂਡ ਹੀ ਹੁੰਦਾ ਜੀ। ਬਾਕੀ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਭੈਣ ਭਰਾਵਾਂ ਦੇ ਨਾਲ ਹੀ, ਸਹਿਯੋਗ ਦੇ ਨਾਲ ਹੀ ਅੱਗੇ ਵਧਾਂਗੇ ਜੀ ਤੇ ਗਾਂਹ ਤੁਹਾਨੂੰ ਇਹ ਤੋਂ ਵਧੀਆ ਵੀਡੀਓ ਦੇਵਾਂਗੇ। ਬਾਕੀ ਆ ਪੁਰਾਣਾ ਵੀ ਝੋਟਾ ਖਲੋਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।